ਭੱਠੇ ਵਾਲੇ ਭਾਈ ਦੂਜੀ ਅੱਧੀ ਜਾਤ ਹੋਕੇ ਵੀ ਜਾਤੇ ਕੰਨੇ ਸੀ ਸੂਚਨਾ ਕਿੰਨੇ ਦਾ ਦੋ।
ਇਹ ਚੀਜ਼ ਬੰਦ ਕਰ ਦਿਓ, ਇਹ ਚੀਜ਼ ਬੰਦ ਕਰ ਦਿਓ। ਤੁਹਾਡੇ ਮੈਨੂੰ ਪੰਦਰਾਂ ਦਿਨ ਸੁਨੇਹੇ ਦਿੰਦੇ ਹੋ ਗਏ ਲੋਕਾਂ ਨੂੰ ਵੀ ਬੀੜਾ ਹੀ ਵੇਚਦੇ ਜਾਂਦਾ ਹੀ ਵੇਚਦੇ।
ਉਹਦਾ ਪਾਓ ਹੁਣ ਕੋਈ ਫਾਲਟ ਨਹੀਂ।
ਜਨਾਬ, ਇਕਵੰਜਾ ਸੌ ਰੁਪਈਆ ਬਾਈ।
ਠੀਕ ਹੈ ਜੀ।
ਇਹਨਾਂ ਨੂੰ ਬਕਾਇਦਾ ਰਸੀਦ ਕੱਟ ਕੇ ਦਿਓ, ਇਕਵੰਜਾ ਸੌ ਹੱਥ ਤੋਂ ਲਓ ਇਹਨਾਂ ਤੋਂ, ਠੀਕ ਹੈ? ਤੇ ਸਮਾਨ ਆ ਜ਼ਬਤ ਕਰੋ।
ਆਹ ਸਮਾਨ ਨਿਕਲਿਆ ਬਾਈ ਤੇ ਇਕਵੰਜਾ ਸੌ ਰੁਪਈਆ।
ਵਿੱਚੋਂ ਨਿਕਲਿਆ ਕੁਛ ਚੋਂ?
ਖਾਲੀ ਆ ਬਸ ਇੱਕ ਦਾ।
ਜਮਾ ਨਹੀਂ ਜੀ।
ਆ ਤਾਂ ਬੰਦ ਹੀ ਪਿਆ ਜੀ।
ਬੰਦ ਪਿਆ ਉਹ ਤਾਂ। ਸੋ ਦੇਖ ਰਹੇ ਹੋ ਵੀ ਦੁਕਾਨ ਦੇ ਚੈਕਿੰਗ ਦੌਰਾਨ ਨਿਕਲਿਆ ਤੇ ਜੁਰਮਾਨਾ।
ਪਾਈ ਨਿਕਲਿਆ।
ਬਾ ਲਾਈਵ ਚ ਆਈ ਜਾਂਦਾ ਬਾਈ।
ਲਓ ਜੀ।
ਨਹੀਂ ਜੀ, ਬਸ ਹੁਣ ਮਾੜਾ ਮੋਟਾ ਤਾਂ ਚੱਲ ਕਹਿੰਦੇ ਸੀਗੇ ਜਿਹੜੇ ਬੱਚਾ ਉਠਾਉਣੇ।
ਆਹ ਖਾਲੀ ਆ।
ਉਹ ਮਾੜਾ ਮੋਟਾ ਲੋਕਾਂ ਦੀ ਖਾਤਰ ਧੱਕੇ ਖਾਂਦਾ ਮੈਂ, ਕੋਈ ਆਪਦੀ ਖਾਤਰ ਨਹੀਂ ਖਾਂਦਾ। ਮੈਨੂੰ ਲਾਭ ਨਹੀਂ ਇਹ ਚੀਜ਼ ਦਿਓ। ਤੁਹਾਡੇ ਨਾਲ ਮੱਥਾ ਮਾਰਦਾ ਨਾ ਤੇ ਅੱਧੀ ਰਾਤ ਧੱਕੇ ਖਾਂਦਾ ਮੈਂ।
ਸੌਰੀ ਜੀ, ਇੱਕ ਵਾਰੀ ਆ ਗਲਤੀ ਹੋ ਗਈ।
ਇੱਕ ਵਾਰੀ ਮੈਂ ਪੰਜਾਹ ਵੀ ਤੁਹਾਨੂੰ ਕਿਹੜੇ ਮਾਰ ਗਿਆ ਤੁਹਾਡੇ ਇੱਥੇ?
ਸੌਰੀ, ਗਲਤੀ ਹੋ ਗਈ ਜੀ।
ਕੋਈ ਗੱਲ ਆਪ ਸ਼ਾਮ ਨੂੰ ਮੇਰਾ ਇਕਵੰਜਾ ਸੌ ਰੁਪਈਆ ਲੈਣਾ ਤੂੰ।
ਠੀਕ ਹੈ ਜੀ।
ਦੋਸਤੋ, ਚੱਲੇ Sarpanch ਸਾਹਿਬ ਨਾਲ ਮੈਂਬਰ ਤੇ ਚੈਕਿੰਗ ਕਰਨ ਦੁਕਾਨਾਂ ਤੇ ਨਸ਼ੇ ਦੀ ਚੈਕਿੰਗ ਦੌਰਾਨ।
ਪੰਜ ਚਾਰ ਦੂਜੇ ਚਲੋ ਉਧਰ ਚਲ ਗਏ ਦੂਜੇ ਹਾਂ।
ਚੈੱਕ ਕਰ ਰਿਹਾ ਖਾਲਸਾ। ਹੈ। ਦੇਖ ਲਓ ਖਾਲਸਾ ਜੀ ਬਸ।
ਬਸ ਹੀ ਚੱਲ।
ਨਾ ਹੀ ਫਤਿਹ ਬਸ।
ਦੇਖੋ ਸਮਾਨ ਸਮੂਨ ਚੱਲਦਾ ਬਣਾਉਣ ਲੋਕਾਂ ਲੋਕਾਂ।
ਨਹੀਂ ਨਹੀਂ, ਸਾਨੂੰ ਆਈ ਸੀ ਸ਼ਿਕਾਇਤ ਬਾਈ।
ਹੈ।
ਐਵੇਂ ਤਾਂ ਹਰੇਕ ਕਹਿੰਦਾ ਆ ਕੇ ਫਲਾਨਾ ਵੇਚਦਾ ਵੇਚਦਾ।
ਹਾਂ।
ਪਤਾ ਲੱਗਿਆ ਤਾਂ ਤਾਂ ਹੀ ਕਰ ਦੇਖਿਆ ਦੁਬਾਰਾ ਨਹੀਂ।
ਦੁਬਾਰਾ ਫੇਰ ਚੈਕਿੰਗ ਕਰਨ ਲੱਗਿਆ। ਹਾਂਜੀ।
ਠੀਕ ਹੈ ਸਰ।
ਹੂੰ।
ਬੰਦਾ ਦਾ ਕਿਹੜਾ ਮੂੰਹ ਤੇ ਆਉਂਦਾ।
ਓਕੇ ਖਾਲਸਾ ਜੀ, ਨਿਕਲਿਆ ਤਾਂ ਨਹੀਂ ਕੁਛ?
ਨਹੀਂ, ਓਕੇ ਹੋਈ।
ਬਸ ਠੀਕ ਆ ਬਾਈ, ਅੱਗੇ ਚੱਲਦੇ ਆਂ ਦੂਜੀਆਂ ਦੁਕਾਨਾਂ ਤੇ ਆਪਾਂ।
ਆ ਲਓ ਜੀ।
ਮਿਲਿਆ ਕੁਛ? ਕੀ ਹੈ?
ਆ ਪਿਆ।
ਨਹੀਂ ਜੀ, ਉਦੋਂ ਮਾੜਾ ਮੋਟਾ ਭੱਠੇ ਵਾਲੇ ਕਹਿੰਦੇ ਸੀ।
ਸਿਸਟਮ ਵੀ।
ਭੱਠੇ ਵਾਲੇ ਭਾਈ ਦੂਜੀ ਅੱਧੀ ਜਾਤ ਹੋਕੇ ਵੀ ਜਾਤੇ ਕੰਨੇ ਸੀ ਸੂਚਨਾ ਕਿੰਨੇ ਦਾ ਦੋ।
ਇਹ ਚੀਜ਼ ਬੰਦ ਕਰ ਦਿਓ, ਇਹ ਚੀਜ਼ ਬੰਦ ਕਰ ਦਿਓ। ਤੁਹਾਡੇ ਮੈਨੂੰ ਪੰਦਰਾਂ ਦਿਨ ਸੁਨੇਹੇ ਦਿੰਦੇ ਹੋ ਗਏ ਲੋਕਾਂ ਨੂੰ ਵੀ ਬੀੜਾ ਹੀ ਵੇਚਦੇ ਜਾਂਦਾ ਹੀ ਵੇਚਦੇ।
ਉਹਦਾ ਪਾਓ ਹੁਣ ਕੋਈ ਫਾਲਟ ਨਹੀਂ।
ਜਨਾਬ, ਇਕਵੰਜਾ ਸੌ ਰੁਪਈਆ ਬਾਈ।
ਠੀਕ ਹੈ ਜੀ।
ਇਹਨਾਂ ਨੂੰ ਬਕਾਇਦਾ ਰਸੀਦ ਕੱਟ ਕੇ ਦਿਓ, ਇਕਵੰਜਾ ਸੌ ਹੱਥ ਤੋਂ ਲਓ ਇਹਨਾਂ ਤੋਂ, ਠੀਕ ਹੈ? ਤੇ ਸਮਾਨ ਆ ਜ਼ਬਤ ਕਰੋ।
ਆਹ ਸਮਾਨ ਨਿਕਲਿਆ ਬਾਈ ਤੇ ਇਕਵੰਜਾ ਸੌ ਰੁਪਈਆ।
ਖਾਲੀ ਆ ਵਿੱਚ।
ਵਿੱਚੋਂ ਨਿਕਲਿਆ ਕੁਛ ਚੋਂ?
ਖਾਲੀ ਆ ਬਸ ਇੱਕ ਦਾ।
ਜਮਾ ਨਹੀਂ ਜੀ।
ਆ ਤਾਂ ਬੰਦ ਹੀ ਪਿਆ ਜੀ।
ਬੰਦ ਪਿਆ ਉਹ ਤਾਂ। ਸੋ ਦੇਖ ਰਹੇ ਹੋ ਵੀ ਦੁਕਾਨ ਦੇ ਚੈਕਿੰਗ ਦੌਰਾਨ ਨਿਕਲਿਆ ਤੇ ਜੁਰਮਾਨਾ।
ਪਾਈ ਨਿਕਲਿਆ।
ਬਾ ਲਾਈਵ ਚ ਆਈ ਜਾਂਦਾ ਬਾਈ।
ਲਓ ਜੀ।
ਨਹੀਂ ਜੀ, ਬਸ ਹੁਣ ਮਾੜਾ ਮੋਟਾ ਤਾਂ ਚੱਲ ਕਹਿੰਦੇ ਸੀਗੇ ਜਿਹੜੇ ਬੱਚਾ ਉਠਾਉਣੇ।
ਆਹ ਖਾਲੀ ਆ।
ਉਹ ਮਾੜਾ ਮੋਟਾ ਲੋਕਾਂ ਦੀ ਖਾਤਰ ਧੱਕੇ ਖਾਂਦਾ ਮੈਂ, ਕੋਈ ਆਪਦੀ ਖਾਤਰ ਨਹੀਂ ਖਾਂਦਾ। ਮੈਨੂੰ ਲਾਭ ਨਹੀਂ ਇਹ ਚੀਜ਼ ਦਿਓ। ਤੁਹਾਡੇ ਨਾਲ ਮੱਥਾ ਮਾਰਦਾ ਨਾ ਤੇ ਅੱਧੀ ਰਾਤ ਧੱਕੇ ਖਾਂਦਾ ਮੈਂ।
ਸੌਰੀ ਜੀ, ਇੱਕ ਵਾਰੀ ਆ ਗਲਤੀ ਹੋ ਗਈ।
ਇੱਕ ਵਾਰੀ ਮੈਂ ਪੰਜਾਹ ਵੀ ਤੁਹਾਨੂੰ ਕਿਹੜੇ ਮਾਰ ਗਿਆ ਤੁਹਾਡੇ ਇੱਥੇ?
ਸੌਰੀ, ਗਲਤੀ ਹੋ ਗਈ ਜੀ।
ਕੋਈ ਗੱਲ ਆਪ ਸ਼ਾਮ ਨੂੰ ਮੇਰਾ ਇਕਵੰਜਾ ਸੌ ਰੁਪਈਆ ਲੈਣਾ ਤੂੰ।
ਠੀਕ ਹੈ ਜੀ।
ਇਕਵੰਜਾ ਸੌ ਦਾ ਜੁਰਮਾਨਾ ਲਾਤਾ ਬਾਈ।
ਮਾਤਾ ਪਾਏਗਾ।
ਮੇਰੇ ਲੋਕਾਂ ਕੋਲ
ਨਹੀਂ ਨਹੀਂ ਤੇ ਤੁਸੀਂ ਲਾਈਵ 'ਚ ਦੇਖਿਆ ਵੀ ਨਿਕਲਿਆ ਉਹਨਾਂ ਤੋਂ ਸਿਗਰਟ ਬੀੜੀ ਨਿਕਲੀ ਆ ਤੇ ਜੁਰਮਾਨਾ।
ਹਾਂਜੀ।
ਕਿਵੇਂ ਨਿ- ਕਿਵੇਂ ਕੀ ਨਿਕਲਿਆ ਫਿਰ?
ਸ਼ਰਟਾਂ ਸੀ, ਬੀੜੀਆਂ ਸੀਗੀਆਂ।
ਠੀਕ ਆ।
ਤੇ ਇੱਕ ਹਜ਼ਾਰ ਦਾ ਪੈਕਟ ਸੀਗਾ।
ਹਜ਼ਾਰ ਦੇ ਦਾ ਪੈਕਟ ਸੀਗਾ।
ਜਰਦੇ ਦੋ ਪੈਕਟ।
ਦੋ ਪੈਕਟ।
ਸਿਗਰਟਾਂ ਦੀ ਡੱਬੀਆਂ।
ਪੈਕਟਾਂ ਦੀਆਂ ਡੱਬਾ ਤੇ ਜੁਰਮਾਨਾ ਇਹਨਾਂ ਨੂੰ ਫਿਰ ਲਾਤਾ ਹੈ।
ਪਚਵੰਜਾ ਸੌ ਰੁਪਇਆ।
ਇਕਵੰਜਾ ਸੌ ਰੁਪਿਆ। ਮੈਂਬਰਾ, ਤੇਰੀ ਜ਼ਿੰਮੇਵਾਰੀ ਹੈ ਇਹ ਨਾ?
ਹਾਂਜੀ, ਇਕਵੰਜਾ ਸੌ ਰੁਪਏ ਲਾਵਾਂ।
ਬਸ ਠੀਕ ਆ, ਅਗਲੀ ਦੁਕਾਨ ਚ ਆ ਜਾਓ ਬਈ। ਦੇਖੋ ਵੀ ਮੈਂ ਕਹਿੰਦਾ ਵੀ ਸਾਰੇ ਪਿੰਡਾਂ 'ਚ ਇਹ ਚੱਲੇ ਯਾਰ ਕੰਮ, ਵਧੀਆ ਚੀਜ਼ ਆ। ਇੱਥੋਂ ਹੀ ਸ਼ੁਰੂਆਤ ਹੁੰਦੀ ਆ ਆਪਣੀ ਛੋਟੀਆਂ ਚੀਜ਼ਾਂ ਤੋਂ। ਅਗਲੀ ਦੁਕਾਨ 'ਚ ਆ ਗਏ ਆ।
ਖਾਲੀ ਕਰਨਾ ਹੈ, ਖਾਲੀ ਕਲੀ।
ਸੋ ਦੇਖ ਰਹੇ ਹੋ, ਅਗਲੀ ਦੁਕਾਨ ਤੇ ਵੀ ਆ ਗਏ।
ਇਹ ਕਲੀਆਂ ਪੁਰਾਣੀਆਂ ਜਿੰਨੇ ਕਲੀਆਂ
ਉਹ ਤਰਾਸੀ ਲੈ ਕੇ
ਵੀ ਜੇ ਨਾਲ ਮਤਲਬ ਆਊਗਾ ਆਪਾਂ
ਆ ਤੇਰੇ ਗਵਾਂਢ ਹੀ ਆ ਜਿਹੜਾ ਫੜਿਆ ਲਫਾਫਾ ਮੈਂ ਉਹਦੇ।
ਵੀ ਜੇ ਮਤਲਬ ਆਪਾਂ ਵੇਚਾਂਗੇ ਫੇਰ।
ਆਹ ਲਫਾਫਾ ਤੇ ਗਵਾਂਢ ਫੜਿਆ।
ਵੇਚਦੇ ਨਹੀਂ ਆਪਾਂ।
ਉਹਨੂੰ ਘਰ ਹੀ ਬੜਾ ਪਿਆਰਾ।
ਵੇਚਣ ਵਾਲੀ।
ਚਲੋ, ਅੱਗੇ ਵੀ ਇਹਨਾਂ ਦੀ ਦੁਕਾਨ ਦੀ ਚੈਕਿੰਗ ਹੁੰਦੀ ਆ ਬਾਈ ਪੂਰੀ।
ਵੇਚਦੇ ਨਹੀਂ ਹੈਗਾ।
ਹਾਂ, ਦੇਖ ਰਹੇ ਹੋ ਤੁਸੀਂ ਲਾਈਵ 'ਚ ਆਪ ਚੈਕਿੰਗ ਕਰਦੇ ਆ।
ਹਾਂਜੀ।
ਨਿਰਮਲ ਦਾ ਹੀ ਪੂਰਾ ਜ਼ੋਰ ਲੱਗਾ ਨਿਰਮਲਾ।
ਨਹੀਂ ਪਤਾ।
ਹਾਂਜੀ।
ਸਮਾਨ ਤੁਸੀਂ ਦਿੰਦੇ ਹੋ ਹਜੇ ਵੀ?
ਨਹੀਂ ਬਾਈ ਜੀ, ਕੋਈ ਵੀ ਬੰਦਾ ਕਹਿ ਦੇਵੇ, ਕੋਈ ਵੀ ਬੰਦਾ ਕਹਿ ਦੇਵੇ।
ਉੱਥੋਂ ਜਾਂਦੇ ਆ। ਮੈਂ ਝੂਠ ਨਹੀਂ ਕਹਿੰਦਾ ਹੁੰਦਾ ਕਦੇ ਵਾਸਤੇ ਵੀ, ਨਾ ਮੈਂ ਝੂਠ ਬੋਲਿਆ ਨਾ ਮੈਂ ਬੋਲਾਂ।
ਤੁਹਾਡੀ ਤਾਂ ਹਾਂ ਜ਼ਿੰਮੇਵਾਰੀ ਹੈ, ਪਰ ਜੇ ਕੋਈ ਲੈ ਕੇ ਜਾਊਗਾ।
ਹਾਂ। ਹਾਂ ਵੀ ਇਹ ਚੀਜ਼ ਤੋਂ ਕੰਟਰੋਲ ਕਰੋ, ਬੱਚੇ ਤੁਹਾਡੇ ਬਚਣੇ ਆ, ਮੇਰਾ ਕੋਈ ਨਹੀਂ।
ਹਾਂਜੀ ਬਾਈ ਜੀ, ਜੇ ਕੋਈ ਲੈ ਕੇ ਜਾਊਗਾ।
ਮੈਂ ਜ਼ੋਰ ਲਾਉਣਾ ਤੁਹਾਡੀ ਖਾਤਰ ਵੀ ਇਹ ਤੁਹਾਡੇ ਕੋਈ ਰਾਹ ਪੈ ਜਾਣਗੇ।
ਕੋਈ ਵੀ ਬੰਦਾ
ਜੇ ਆਪਾਂ ਦਸ ਰੁਪਏ ਘੱਟ ਵੱਟ ਲਾਂਗੇ, ਆਪਣੀ ਉਹਨਾਂ ਜਾਨ ਨਹੀਂ।
ਕੋਈ ਵੀ ਬੰਦਾ ਜਿਹੜੇ ਚੋਰ ਉਹਨੇ ਤਾਂ ਫੜਿਆ ਹੀ ਜਾਣਾ ਹੁੰਦਾ ਇੱਕ ਦਿਨ, ਹਨਾ?
ਹੈ ਕੋਈ ਨੁਕਸਾਨ ਹੁੰਦਾ
ਹਾਂਜੀ ਹਾਂਜੀ, ਇਹ ਤਾਂ ਹੈਗਾ। ਜੇ ਨਹੀਂ ਵੇਚਦੇ ਵਧੀਆ ਗੱਲ ਹੈ ਜੀ।
ਪਰ ਬਚਦਾ
ਸਾਰੇ ਨਾਲ ਪੰਚਾਇਤ ਨਾਲ ਹੈ, ਜਿੰਨੇ ਮੈਂਬਰ ਆ, Sarpanch ਆ, ਸਾਰੇ ਨਾਲ ਆ। ਚੈਕਿੰਗ ਹੋ ਰਹੀ ਹੈ। ਕਿਵੇਂ ਬਾਈ?
ਨਾਮ ਦਾ ਚੰਨੇ ਦਾ ਨਾਮ ਮਸ਼ਹੂਰ ਹੁੰਦਾ ਤੁਹਾਡੇ ਏਰੀਏ ਚ। ਕਹਿੰਦੇ ਸਾਨੂੰ ਕਿਹਾ ਵੀ ਲੋਕਾਂ ਵੇਚੀ ਚਲੋ।
ਕਾਂਤੇ ਨੂੰ ਹੁਣ ਕੀ ਕਿਹਾ ਗਿਆ?
ਹੈ ਸੰਤੇ।
ਕਾਂਤੇ ਨੂੰ ਭਾਜੀ ਤੋਂ ਫੜੇ ਗਏ ਆ।
ਨੂੰ ਕਹਿੰਦਾ ਬੁੜੀ ਨੂੰ ਪੰਜ ਸੌ ਰੁਪਿਆ ਸ਼ਾਮ ਤਾਈਂ ਤੇ ਸਮਾਨ ਆਪਣੇ ਕੋਲ ਜ਼ਬਤ ਹੈਗਾ ਹੈਗਾ ਉਹ।
ਸਮਾਨ ਤਾਂ ਆਪਣੇ ਕੋਲ ਹੀ ਆ। ਓਕੇ, ਹੋ ਗਈ ਤਲਾਸ਼ੀ।
ਮੇਰਾ ਵੀ ਜੇ ਚੱਲਦਾ ਵੀ ਲੋਕਾਂ ਲਾਗਵਾ ਤੇ ਉਹ ਬੰਦ ਕਰ ਦਿਓ, ਮੈਂ ਸਾਫ਼ ਕਰ ਦਿਓ ਕੰਮ ਹੁਣ।
ਅੰਕਲ ਜੀ, ਦੇਖੋ, ਮੇਰੀ ਗੱਲ ਸੁਣੋ, ਜੇ ਬੰਦ ਹੀ ਕਰਾਤਾ ਫਿਰ ਕੀ ਲੋੜ ਹੈ?
ਬਸ ਜੇ ਮਾੜਾ ਮੋਟਾ ਕੋਈ ਹੈ ਵੀ ਜਾਣੀ ਹੁਣ ਕੋਈ ਨਿਬੇੜ ਦਿਓ ਕੰਮ।
ਸ਼ਰਮ ਵੇਚਦੇ ਸੀਗੇ, ਕੋਈ ਦਿੱਕਤ ਨਹੀਂ ਸੀਗੀ।
ਵੀਹ ਦਿਨ ਤੁਹਾਨੂੰ ਵੀਹ ਦਿਨ ਮਹੀਨੇ ਨੂੰ ਛੱਡਤਾ।
ਕਦੇ ਤੁਹਾਡੇ ਅੱਗੇ ਕਿਸੇ
ਮਹੀਨੇ ਦਾ ਜਮਾ ਢਿੱਲੇ ਛੱਡਤੇ ਸੀ ਵੀ ਕੋਈ ਗੱਲ ਨਹੀਂ, ਸੈੱਟ ਹੋ ਜਾਣਗੇ। ਪਰ ਹੁਣ ਮੇਰਾ ਬਾਈ ਜਮਾ ਲੀਹ ਤੇ ਆ ਜਾਓ।
ਆਪਣੇ ਕੋਲ ਮਾਲ ਤਾਂ ਘਰੇ ਪਿਆ ਜਿਹੜਾ ਮੋਟਰ ਵਾਲਾ ਹੀ ਮੋੜਦਾ ਆਪਾਂ।
ਬਸ ਠੀਕ ਹੈ।
ਕਾਹਦੇ ਵਾਸਤੇ? ਇਹ ਪਹਿਲਾਂ ਨਹੀਂ ਵੇਚਦਾ।
ਇਹ ਬਾਈ ਦਾ ਪਹਿਲਾ ਇਹ ਬਾਈ ਦਾ ਵੀ ਇਹ ਪਹਿਲੇ ਦਿਨੋਂ ਨਹੀਂ ਵੇਚਦਾ।
ਓਏ ਉਹਦੇ ਜਾਣਾ।
ਕੋਈ ਨਹੀਂ, ਕੋਈ ਨਹੀਂ, ਇਹ ਬਾਈ ਪਹਿਲੇ ਦਿਨੋਂ ਨਹੀਂ ਵੇਚਦਾ ਯਾਰ। ਇਹ ਬਾਈ ਦਾ ਅਸੂਲ ਆ।
ਆਂਤੀ ਦੇ
ਬੰਦ ਦੁਕਾਨਾਂ ਆ ਚੈਕਿੰਗ ਕਰਦੇ ਫਿਰਦੇ, ਚੌਂਕ 'ਚ ਪਹੁੰਚੋ।
ਚੌਂਕ ਵਾਲਿਆਂ ਦੇ ਚੱਲੋ ਫਿਰ। ਨਹੀਂ, ਉਹਨਾਂ ਆਪਾਂ ਅੱਜ ਹਦਾਇਤ ਕਰਾਉਣੀ ਕਿਉਂ ਹੈ
ਕਹਿਣਾ ਹੀ ਆ ਜਨ ਉਹਨੂੰ।
ਚਲੋ, ਹਾਂ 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 ਹਾਂ
ਵੀਰ ਤੋਂ।
ਅੱਜ ਅਨਾਉਂਸਮੈਂਟ ਲਾ ਕੇ ਫੇਰ ਕਰਦੇ ਹੁਣ ਨਾਲ ਜੇ ਦੁਬਾਰੇ ਫੜਿਆ ਤਾਂ ਜਾਂਦਾ ਹੁਣ ਦੁਕਾਨ ਨੂੰ ਬਸ।
ਹੂੰ ਇਹ ਦੁਆ ਜਿੰਦਾ ਜੀ। Sarpanch ਸਾਹਿਬ ਕਹਿੰਦੇ ਵੀ ਜੀ ਹੁਣ ਕਿਸੇ ਤੋਂ ਦੁਬਾਰਾ ਫੜਿਆ ਗਿਆ, ਜੀ ਤੋਂ ਫੜਿਆ ਗਿਆ ਹੋਇਆ ਇਸ ਵਾਰ, ਤੇ ਅਗਲੀ ਵਾਰ ਜੇ ਉਹਦੇ ਕੋਲੋਂ ਫੜਿਆ ਗਿਆ ਤਾਂ ਦੁਕਾਨ ਨੂੰ ਲੋਕ ਲਾ ਦੇਣਾ ਉਹਦੀ ਨੂੰ, ਕਿ ਆਪਦਾ ਵੀਰ ਬਣ ਕੇ ਹਿਸਾਬ ਨਾਲ ਰਿਓ, ਸੋਚ ਕੇ ਕੰਮ ਸ਼ੁਰੂ ਕਰਿਓ, ਤੇ ਇਦੋਂ ਬਾਅਦ ਲੋਕ ਲੱਗਣਾ। ਚਲੋ।